ਨਮਸਕਾਰ ਜੀ, ਮੈਂ U P I news channel press reporter Avtar Lal, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਬਾ ਸਾਵਨ ਸਿੰਘ ਨਗਰ, ਜ਼ਿਲ੍ਹਾ ਅੰਮ੍ਰਿਤਸਰ ਦੇ ਸਰਪੰਚ ਸਾਹਿਬ ਹਰਪ੍ਰੀਤ ਸਿੰਘ ਜੀ ਦੇ ਕੋਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਪ੍ਰੀਤ ਸਿੰਘ ਸੋਨੂ, ਪਿੰਡ ਬਾਬਾ ਸਾਵਨ ਸਿੰਘ ਨਗਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਰਪੰਚ ਸਾਹਿਬ, ਆਪਣੀ ਟਰਮ ਦਰਮਿਆਨ ਕਿਹੜੇ ਕਿਹੜੇ ਕੰਮ ਹੈ ਜਿਹੜੇ ਤੁਸੀਂ ਕਰਵਾਏ?
ਸਾਡੀ ਟਰਮ ਦੇ ਆਮ ਜੀ, ਪਹਿਲਾਂ ਮੇਰੀ ਪਹਿਲ ਪਹਿਲੀ ਟਰਮ ਦੇ ਵਿੱਚ ਮੇਰੇ ਮਿਸਿਸ ਜੀ ਪੰਜ ਸਾਲ, ਉਦੋਂ ਆਪਾਂ ਗਲੀਆਂ ਨਾਲੀਆਂ ਔਰ ਵਾਟਰ ਟੈਂਕੀ ਦਾ ਕੰਮ ਕਰਾਇਆ ਅਤੇ ਜੋ ਵਿਧਵਾ ਪੈਨਸ਼ਨਾਂ, ਬੁਢਾਪਾ ਪੈਨਸ਼ਨ, ਉਹ ਵੀ ਕਾਫੀ ਲਵਾਈਆਂ। ਅਤੇ ਮੇਰੇ ਟਰਮ ਮਿਸਿਸ ਦੀ ਟਰਮ ਹੋਣ ਤੋਂ ਪਹਿਲਾਂ ਸਿਰਫ ਦਸ ਤੋਂ ਪੰਦਰਾਂ ਕਾਰਡ ਜਿਹੜੇ ਆਟਾ ਦਾਲ ਦੇ ਕਾਰਡ ਸੀ, ਅੱਜ ਮੈਂ ਦੋ ਸੌ ਤੋਂ ਲਗਭਗ ਦੋ ਸੌ ਕਾਰਡ ਬਣਵਾ- ਗਰੀਬਾਂ ਦਾ ਬਣਵਾ ਚੁੱਕਾ ਜੀ।
ਠੀਕ ਹੈ। ਤੇ ਜਿਹੜਾ ਸੀਵਰੇਜ ਦਾ ਜੋ ਤੁਸੀਂ ਕੰਮ ਕਰਵਾਇਆ ਹੈ, ਉਹ ਕਿੰਨੇ ਪਰਸੈਂਟ ਹੋ ਗਿਆ ਤੇ ਕਿੰਨੇ ਪਰਸੈਂਟ ਬਾਕੀ ਹੈ?
ਜੀ ਸਰ। ਲਗਭਗ ਜੀ ਪਚੱਤਰ ਪਰਸੈਂਟ ਜਿਹੜਾ ਸੀਵਰੇਜ ਦਾ ਕੰਮ ਕਰਵਾ ਚੁੱਕਾ, ਬਿਲਕੁਲ ਉਹ ਕੰਪਲੀਟ ਹੈ ਸੀਵਰੇਜ ਦਾ, ਤੇ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੀ ਆ ਅੰਡਰਲੌਕ ਟਾਇਲ ਗਲੀਆਂ ਵਿੱਚ ਲਾਤੀ ਆ। ਇਹ ਤੋਂ ਪਹਿਲਾਂ ਆਪਾਂ ਜਿਹੜਾ ਸੀ ਪਹਿਲੀ ਟਰਮ ਦੇ ਵਿੱਚ ਲਾਲ ਇੱਟ ਲੱਗੀ ਸੀ, ਉਹ ਪਹਿਲਾਂ ਲਾਲ ਇੱਟ ਹੀ ਲੱਗਦੀ ਸੀ, ਉਹ ਲਾਲ ਇੱਟ ਲਾਈ ਸੀ।
ਤੇ ਤੁਹਾਡੇ ਪਿੰਡ ਦੇ ਵਿੱਚ ਕੋਈ ਸਕੂਲ ਜਾਂ ਕਾਲਜ ਵਗੈਰਾ ਹੈ?
ਜੇ ਮੇਰੇ ਪਿੰਡ ਦੇ ਵਿੱਚ ਇੱਕ ਕਿਲੋਮੀਟਰ ਘੇਰੇ 'ਚ ਆਉਂਦੇ ਆ ਸਕੂਲ। ਮੈਂ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਜੀ ਨਾਲ ਮੇਰੀ ਗੱਲਬਾਤ ਹੋਈ ਸੀ, ਮੈਨੂੰ ਬੁਲਾਇਆ ਸੀ ਉਹਨਾਂ ਨੇ। ਉਹਨਾਂ ਨੇ ਮੈਨੂੰ ਜਗ੍ਹਾ ਦੇਣ ਲਈ ਕਿਹਾ ਸੀ। ਉਹਨਾਂ ਦੀਆਂ ਟੀਮਾਂ ਵੀ ਚਾਰ ਪੰਜ ਵਾਰਾਂ ਹੋ ਕੇ ਗਈਆਂ ਇੱਥੇ। ਮੇਰੀ ਦੋਲੋ ਨੰਗਲ ਨਾਲ ਸਾਂਝੀ ਜ਼ਮੀਨ ਹੋਣ ਕਰਕੇ ਉਹ ਮੇਰਾ ਹਜੇ ਕੰਮ ਪੈਂਡਿੰਗ ਪਿਆ ਵਾ। ਉਹਨਾਂ ਨੇ ਮੇਰੇ ਕੋਲ ਦੋ ਕਿੱਲੇ ਜ਼ਮੀਨ ਮੰਗੀ ਸੀ। ਇੱਕ ਕਿੱਲੇ ਵਿੱਚ ਉਹਨਾਂ ਨੇ ਕਿਹਾ ਬਿਲਡਿੰਗ ਬੇਟਾ ਤੁਹਾਨੂੰ ਬਣਾ ਕੇ ਦੇਵਾਂਗੇ ਬਹੁਤ ਸ਼ਾਨਦਾਰ, ਇੱਕ ਕਿੱਲੇ ਦੇ ਵਿੱਚ ਪਲੇ ਗਰਾਊਂਡ ਬਣਾ ਕੇ ਦੇਵਾਂਗੇ। ਉਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਗੇ ਮਾਲਕ ਨੇ ਕਿਰਪਾ ਕਰਤੀ ਤੇ ਬਾਬਾ ਜੀ ਦੇ ਰਾਧਾ ਸਵਾਮੀ ਜੀ ਦੇ ਸਹਿਯੋਗ ਨਾਲ ਬਹੁਤ ਵਧੀਆ ਸਕੂਲ ਬਣੇਗਾ ਤੇ ਇੱਕ ਇਤਿਹਾਸ ਵਿੱਚ ਇਹੋ ਜਿਹਾ ਸਕੂਲ ਬਾਹਰ ਵਿੱਚ ਕੋਈ ਨਹੀਂ ਹੋਊਗਾ ਸਰਕਾਰੀ।
ਮੌਕੇ ਦੀ ਸਰਕਾਰ ਤੋਂ ਤੁਸੀਂ ਕੋਈ ਆਪਣੇ ਪਿੰਡ ਜਾਂ ਆਪਣੇ ਪਿੰਡ ਵਾਸੀਆਂ ਵਾਸਤੇ ਕੋਈ ਮੰਗ ਰੱਖਦੇ ਹੋ?
ਮੌਕੇ ਦੀ ਸਰਕਾਰ ਕੋਲੋਂ ਅਸੀਂ ਪਿੰਡ ਵਾਸੀਆਂ ਲਈ ਇਹੀ ਪਿੰਡ ਵਾਸੀਆਂ ਲਈ ਮੰਗ ਕਰਦੇ ਹਾਂ ਕਿ ਜਿਹੜੇ ਨਸ਼ਾ ਨਸ਼ੇ ਦਾ ਬਹੁਤ ਕਹਿਰ ਚੱਲ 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 ਰਿਹਾ ਹੈ ਅਤੇ ਸਾਡੇ ਪਿੰਡ ਦੇ ਕੋਈ ਬਹੁਤ ਹੀ ਘੱਟ ਜਿਹੜੇ ਆ ਨਸ਼ਾ ਕਰਨ ਦੇ ਆਦੀ ਹਨ, ਮਤਲਬ ਕਿ ਪਿੰਡ ਦੇ ਵਿੱਚੋਂ ਕੋਈ ਇੱਕ ਅੱਧਾ ਹੀ ਹੋਊਗਾ। ਅਸੀਂ ਇਹ ਗੁਜ਼ਾਰਿਸ਼ ਸਰਕਾਰ ਤੋਂ ਕਰਦੇ ਹਾਂ, ਜਿੱਦਾਂ ਦੂਸਰੇ ਪਿੰਡਾਂ ਦੇ ਹਾਲ ਆ, ਅਸੀਂ ਸਾਨੂੰ ਬਹੁਤ ਡਰ ਵਾ ਵੀ ਸਾਡਾ ਪਿੰਡ ਵੀ ਕਿਤੇ ਇਸ ਜੰਗਲ ਵਿੱਚ ਨਾ ਫਸੇ ਅਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਇਸ ਤੇ ਲਗਾਮ ਪਾਈ ਜਾਵੇ।
ਸਰਪੰਚ ਸਾਹਿਬ, ਕਿਸਾਨ ਵੀਰਾਂ ਦੀ ਗੱਲ ਕਰਨ ਜਾ ਰਹੇ ਹਾਂ, ਜਿਵੇਂ ਕਿ ਬਹੁਤ ਹੀ ਉਹ ਮਤਲਬ ਕਿਸੇ ਨਾ ਕਿਸੇ ਤਰ੍ਹਾਂ ਦੇ ਸਟਰਗਲ ਦੇ ਵਿੱਚ ਚੱਲਦੇ ਪਏ ਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰ, ਸਰਕਾਰ ਨੂੰ ਅਸੀਂ ਇਹੋ ਅਰਜ਼ ਕਰਦੇ ਹਾਂ ਵੀ ਜੋ ਵੀ ਉਹਨਾਂ ਦਾ ਬਣਦਾ ਹੱਕ ਆ, ਉਹਨਾਂ ਨੂੰ ਦਿੱਤਾ ਜਾਵੇ। ਦੂਜੀ ਗੱਲ, ਕਿਸਾਨ ਤੇ ਕਿਸਾਨ ਜਿਹੜੇ ਨਾ ਪਹਿਲਾਂ ਹੀ ਬੜੀਆਂ ਮਾਰਾਂ ਤੋਂ ਪੀੜਤ ਹੁੰਦੇ, ਜਿੱਦਾਂ ਕੋਈ ਉਹਨਾਂ ਨੂੰ ਸੁੰਡੀ ਪੈ ਜਾਂਦੀ ਆ ਫਸਲ ਨੂੰ, ਕੋਈ ਮੀਂਹ ਪੈ ਜਾਂਦਾ, ਗੜੇਮਾਰੀ ਹੋ ਜਾਂਦੀ, ਉਹਨਾਂ ਦੀਆਂ ਫਸਲਾਂ ਮਰ ਜਾਂਦੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਅਤੇ ਸਰਕਾਰ ਨੂੰ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਵੀ ਜੋ ਉਹਨਾਂ ਦੇ ਬਣਦੇ ਹੱਕ ਵਾ, ਉਹਨਾਂ ਨੂੰ ਦਿੱਤੇ ਜਾਣ। ਤੇ ਨੌਜਵਾਨਾਂ ਨੂੰ ਮੈਂ ਪਿੰਡ ਵਾਸੀਆਂ ਨੂੰ ਅਤੇ ਪੂਰੇ ਦੇਸ਼ ਵਾਸੀਆਂ ਨੂੰ ਇਹੋ ਹੀ ਅਰਜ਼ ਕਰਦਾ ਵਾਂ ਕਿ ਉਹ ਸਪੋਰਟਸ ਨਾਲ ਜੁੜਨ ਅਤੇ ਅੱਗੇ ਵੱਧ ਕੇ ਖਿਡਾਰੀ ਬਣਨ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਅਤੇ ਜਿਹੜੇ ਨਸ਼ੇ ਦੇ ਸੌਦਾਗਰ ਹਨ, ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਸਹਿਯੋਗ ਕਰਨ ਸਰਕਾਰ ਦਾ, ਜੇਲ੍ਹਾਂ ਦੇ ਵਿੱਚ ਤਾੜੀਏ।
ਨੌਜਵਾਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋ?
ਜਿਵੇਂ ਕਿ ਆਪਾਂ ਨੂੰ ਅਗਾਂਹ ਮੌਕਾ ਸਰਪੰਚੀ ਦਾ ਮਿਲਦਾ, ਫਿਰ ਆਪਾਂ ਕਿਹੜੇ ਕਿਹੜੇ ਕੰਮ ਆਪਾਂ ਅਹਿਮ ਜਿਹੜੇ ਤੁਹਾਡੇ ਰਹਿੰਦੇ ਆ, ਉਹ ਕਰਾਉਂਗੇ ਤੁਸੀਂ?
ਸਭ ਤੋਂ ਪਹਿਲਾਂ ਜੀ ਮੈਂ ਮੇਰੀ ਇੱਕ ਨਿਸ਼ਾਨਾ ਵਾ ਵੀ ਜਿਹੜੀ ਸਾਡੀ ਦੋ ਦੋ ਨੰਗਲ ਕੋ ਪੈਲੀ ਹੈਗੀ ਆ, ਉਹ ਲੈ ਕੇ ਇੱਕ ਵਧੀਆ ਸਟੇਡੀਅਮ ਬਣਾਉਣ ਅਤੇ ਜੋ ਮੇਰੇ ਗਾਂਧੀ ਗਰਾਊਂਡ ਵਿੱਚ ਇੱਕ ਕ੍ਰਿਕਟ ਦੇ ਹੋਰ ਵੀ ਗੇਮਾਂ ਦੇ ਕੈਂਪ ਲੱਗਦੇ ਆ, ਆਪਣੇ ਪਿੰਡ ਵਾਸੀ ਅਤੇ ਹਲਕਾ ਵਾਸੀਆਂ ਦੇ ਉਹ ਕੈਂਪਾਂ ਦੇ ਵਿੱਚ ਸ਼ਿਫਟ ਕਰਕੇ ਤੇ ਦੇਸ਼ ਲਈ ਅਤੇ ਪੰਜਾਬ ਲਈ ਪਲੇਅਰ ਤਿਆਰ ਕਰੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸੈਂਟਰ ਸਰਕਾਰ ਨੂੰ, ਵੀ ਜਿਹੜੀ ਜਨਗਣਨਾ ਦੋ ਹਜ਼ਾਰ ਦਸ 'ਚ ਹੋਈ, ਦੁਬਾਰਾ ਦਸ ਸਾਲ ਬਾਅਦ ਹੋਣੀ ਸੀ, ਉਹ ਜਨਗਣਨਾ ਦੋ ਹਜ਼ਾਰ ਇੱਕੀ 'ਚ ਹੋਣੀ ਸੀ, ਪਰ ਸਰਕਾਰ ਨੇ ਨਹੀਂ ਕੀਤੀ। ਅਸੀਂ ਪੂਰੇ ਪੰਜਾਬ ਵਾਸੀਆਂ ਵੱਲੋਂ ਅਰਜ਼ ਕਰਦੇ ਹਾਂ ਕਿ ਉਹ ਸੈਂਟਰ ਸਰਕਾਰ ਜਨਗਣਨਾ ਕਰੇ, ਜੋ ਬੈਨੀਫਿਟ ਪੰਜਾਬ ਨੂੰ ਮਿਲਣੇ ਉਹ ਜਨਗਣਨਾ ਤੋਂ ਮਿਲਣੇ ਆ। ਬਹੁਤ ਜਿਹੜੀ ਆ ਜਨਸੰਖਿਆ ਪੰਜਾਬ ਦੀ ਦਸਾਂ ਸਾਲਾਂ ਵਿੱਚ ਬਹੁਤ ਵੱਧ ਚੁੱਕੀ ਆ ਤੇ ਉਹਦਾ ਬੈਨੀਫਿਟ ਸਰਕਾਰ ਨੂੰ, ਇਹਨਾਂ ਨੂੰ, ਸਰਕਾਰ ਨੂੰ ਅਤੇ ਪਿੰਡ ਵਾਸੀਆਂ ਨੂੰ ਅਤੇ ਗ੍ਰਾਮ ਪੰਚਾਇਤਾਂ ਨੂੰ ਮਿਲ ਸਕੇ। ਮੈਂ ਯੂਪੀਆਈ ਅਖਬਾਰ ਅਤੇ ਚੈਨਲ ਦਾ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ, ਜਿਨ੍ਹਾਂ ਨੇ ਇੱਥੇ ਆਣ ਕੇ ਸਾਡਾ ਜਿਹੜਾ ਪਿੰਡਾਂ ਦੇ ਹਾਲ ਪੁੱਛ ਰਹੇ ਆ। ਬਹੁਤ ਬਹੁਤ ਧੰਨਵਾਦੀ ਹਾਂ।